ਲੋ ਭਾਈ, ਸੁਬਾਹ ਸੁਬਾਹ ਦਾ ਟਾਈਮ ਹੈ, ਲਸਣ ਲਾਉਣ ਦੀ ਤਿਆਰੀ। ਸਾਰੇ ਹੀ ਲੱਗ ਗਏ ਭਾਈ ਕੰਮ। ਆਹ ਦੇਖੋ ਭਾਈ ਪੰਮੂ ਉੱਧਰ, ਭਲਵਾਨ ਸਾਡਾ ਕਹੀ ਚੱਕੀ ਫਿਰਦਾ। ਤੇ ਇੱਧਰ ਲਸਣ ਦੇ ਬੀਜ ਦੀ ਤਿਆਰੀ ਚੱਲ ਰਹੀ। ਹਾਂ ਵੀ ਇੱਧਰ ਮਿਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ, ਬੀਜ ਤਿਆਰ ਹੋ ਰਿਹਾ।
ਹਾਂਜੀ।
ਤੇਰੀ ਡਿਊਟੀ ਇੱਧਰ ਆ?
ਹਾਂਜੀ।
ਹਾਂ, ਲੈ ਭਾਈ। ਹਾਂ ਬਈ।
ਸਤਿ ਸ਼੍ਰੀ ਅਕਾਲ ਜੀ, ਚਲੋ ਵੀ ਲਾਈਏ।
ਆਇਆ, ਸਤਿ ਸ਼੍ਰੀ ਅਕਾਲ ਬੁਲਾ ਰਿਹਾ ਓਏ। ਛੱਡ ਦੇ ਇਹਨੂੰ, ਛੱਡ ਦੇ। ਫੜੀ ਯਾਰ ਉਤੇ। ਬੁਲਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਸਣ ਲਾਉਣ ਆਇਆ ਕਿ ਬਰਬਾਦਾ ਕਰਨ ਆਇਆ? ਹੈਂ? ਲਸਣ ਲਾਉਣ? ਪਾ ਫੇਰ ਕੌਲੀਆਂ 'ਚ, ਚੱਲ। ਚੱਲ ਚੱਲ ਜਸ਼ਨ, ਭੁਰ ਗਿਆ, ਬਹੁਤ ਬੀਜ ਆ ਇਹ। ਪਾਓ ਕੌਲੀਆਂ 'ਚ। ਆ ਜਾਓ ਇੱਧਰ ਨੂੰ। ਚੱਲ ਵੀ ਚੱਲ। ਚੱਕ। ਆ ਜਾਓ। ਲਓ ਵੀ, ਪਾਪਾ ਜੀ ਵੀ ਲੱਗੇ ਹੋਏ ਕੰਮ। ਮਿਲੋ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾ ਦੇ ਜੀ, ਪਾ ਦੇ, ਤੋਲ ਕੇ ਲਿਆਂਦਾ ਬਾਬਾ, 2-2.5 ਕਿਲੋ। ਠੀਕ ਹੈ, ਬਾਅਦ ਚ ਪਾ ਦਾਂਗੇ। ਅੱਛਾ, ਚਲੋ ਬਈ। ਉਹ ਦੂਈ ਸਾਈਡ ਨੂੰ ਘੁੰਮ ਕੇ ਆ ਉੱਧਰ ਨੂੰ ਤੂੰ। ਆਪਣੀ ਆਪਣੀ ਕੌਲੀ ਚੱਕੋ। ਚਲੋ। ਚੱਲ ਜਸ਼ਨ, ਵਾਹਿਗੁਰੂ ਦਾ ਨਾਮ ਲੈ ਕੇ।
ਬਰੀਕ ਪੋਥੀ ਕੱਢਣੀ ਹੈ।
ਬਰੀਕ ਪੋਥੀ ਆਪਣੀ ਆਪਣੇ ਕੋਲੇ ਕੌਲੀ 'ਚ ਰੱਖੀ ਜਾਇਓ।
ਇੱਥੇ ਕਰ
ਕਰ ਲਓ, ਕਰ ਲਓ ਤੁਸੀਂ। ਅਲੱਗ ਕਰ ਦਿਓ ਮੋਟੀ, 2 ਮਿੰਟ ਲੱਗਣੇ। ਚੱਲ ਬਈ ਆ ਜਾ। ਠੀਕ ਆ, ਚੱਪਲਾਂ ਖੋਲ੍ਹ ਕੇ ਆਇਆ।
ਥੱਲੇ ਰੱਖਣੀ ਆ।
ਹਾਂ, ਤਾਂ ਹੀ ਪਤਾ ਲੱਗੂ ਤੁਹਾਨੂੰ। ਉੱਥੇ ਬੈਠ ਕੋਲ। ਚੱਲ ਇੱਧਰ ਆਓ ਚਾਚੇ ਕੋਲ।
ਠੀਕ ਹੈ।
ਹਾਂ। ਆਹ ਦੇਖੋ ਉੱਧਰ ਭੱਬਾ ਭਾਰ ਨਹੀਂ ਬੈਠ ਹੋਣਾ। ਇਹ ਚਾ ਸਿੱਖੂਗਾ ਤਾਂ ਸਹੀ ਕੁਛ। ਮੈਂ ਧਰਤੀ 'ਚ ਠੋਕੂਗਾ। ਜਸ਼ਨ, ਉੱਪਰਲੀ ਲਾਈਨ ਤੋਂ ਸ਼ੁਰੂ ਹੋਣਾ ਹੈ ਨਾ। ਠੀਕ ਹੈ। ਲਓ ਭਾਈ, ਮੋਟੀ ਮੋਟੀ ਇਕੱਠੀ, ਪਾਪਾ ਜੀ ਲੱਗ ਗਏ ਕੱਢਣ ਉੱਧਰ ਬੀਜ ਦੀ ਛਾਂਟੀ।
ਬਿੱਲੇ, ਤੂੰ ਉਰੇ ਆ।
ਆ ਜਾ, ਆ ਜਾ, ਬਾਬੇ ਨੇ ਤੈਨੂੰ ਡਿਊਟੀ ਲਾ ਦੇਣੀ।
ਐਂ ਬਰੀਕ ਪੋਥੀਆਂ ਕੱਢਣੀਆਂ।
ਆ ਬਰੀਕ ਅਲੱਗ ਕਰ ਦੇ, ਮੋਟੀਆਂ ਅਲੱਗ ਕਰ ਦੇ।
ਮੋਟੀ ਐਂ ਕੱਢ ਕੇ ਨਾ।
ਉਹਦੇ ਮੋਟੀ ਮੋਟੀ।
ਕੱਢ ਦੇਣੀ ਅੰਦਰ, ਮੋਟੀਆਂ ਤੇ ਰੱਖ ਦੇਣੀਆਂ।
ਕਰੀਏ ਬੀਜ ਤਿਆਰ। ਉੱਧਰ ਭਲਵਾਨ ਦੇਖੋ। ਲੈ ਬਈ, ਚੱਲੀ ਮਸ਼ੀਨ।
ਬਾਈ ਲਿਆ ਵੀ ਕੌਲੀ ਦੇ ਦੇ, ਪਰਮ ਗਬਲੀ ਕੌਲੀ ਫੜਾ ਦੇ ਮੇਰੀ। ਲਓ ਭਾਈ, ਲੱਗਦੇ ਆ ਬਾਈ ਆਪਾਂ ਹੁਣ ਵੀ ਬੀਜ ਦੇਖ ਲਓ। ਹਾਂ ਜਸ਼ਨ, ਮੋਟੀ ਮੋਟੀ ਬਸ, ਹਾਂ ਮੋਟੀ ਮੋਟੀ, ਠੀਕ ਹੈ, ਚੱਕ ਲੈ। ਜਸ਼ਨ ਦੀ ਬਾਈ ਡਿਊਟੀ ਇੱਧਰ ਲੱਗੀ ਹੋਈ, ਬਾਕੀ ਬਹਾਈ ਚੱਲਦੀ ਹੈ ਵਿੱਚ ਵਿੱਚ। ਉੱਧਰ ਵੀ ਬਾਈ ਬਰਸੀਨ ਦੀ ਤਿਆਰੀ ਚੱਲ ਰਹੀ ਹੈ। ਰਾਜੂ ਬਾਈ ਲਾ ਗਿਆ ਲਸਣ, ਸਾਰੇ ਕੰਮ ਚੱਲੀ ਜਾਂਦੇ ਆ। ਖੇਤਾਂ 'ਚ ਆ ਕੇ ਨਾ ਬਾਈ ਜੀ ਜਿਹਾ ਲੱਗ ਜਾਂਦਾ। ਦੇਖੋ ਸਾਰਾ ਪਰਿਵਾਰ ਜਿੱਕਣਾ ਬੈਠਾ, ਕੱਲੀ ਹਰਜੀਤ ਰਹਿ ਗਈ, ਉਹ ਵੀ ਆ ਲਈ ਪਹਿਲਾਂ ਜਦ ਹਾਲੇ ਇੱਧਰ ਬੱਟਾਂ ਬੁੱਟਾਂ ਪੈਂਦੀਆਂ ਦੀਆਂ। ਘਰ ਵੀ ਹੁਣ ਬਾਈ ਜ਼ਰੂਰੀ ਹੈ ਬੰਦੇ ਦਾ। ਆ ਲੋ ਖੇਤਾਂ ਦਾ ਨਜ਼ਾਰਾ ਸੁਬਾਹ ਸੁਬਾਹ ਦਾ, ਖੜੀਆਂ ਗੱਡੀਆਂ ਆਪਣੀਆਂ ਆਪਣੀਆਂ, ਬੰਦੇ ਆਈ ਜਾਈ ਜਾਂਦੇ ਆ ਬਾਈ ਸਾਰੇ, ਠੀਕ ਨੀ। ਹਲੋ ਨੇਤਰ ਬਾਈ ਦੇ ਡੈਡੀ ਕੋਲ ਆਇਆ ਬਾਈ। ਲਓ ਇਹ ਵੀ ਲੱਗੇ ਹੋਏ ਆ ਮਾਰੋ ਮਾਰ। ਬਾਈ ਦੇਖਿਓ ਲਸਣ ਇਹਦਾ ਲੱਗਿਆ ਹੋਇਆ ਜਿਹਾ ਹੀ ਹੋਣਾ। ਹਾਂ, ਪਹਿਲਵਾਨ ਆ ਸਾਡਾ ਇਹ। ਲੋ ਬਾਈ ਸਮਾਪਤੀ ਵੱਲ ਕੰਮ ਵੱਧਦਾ ਹੋਇਆ। ਹਾਂ ਕਰ ਲੈ ਕੰਮ ਤੇਜ਼ ਤੇਜ਼। ਲੋ ਬਾਈ ਜਸ਼ਨ ਨੇ ਬੀਜ ਤਿਆਰ ਕਰਕੇ ਦਿੱਤਾ, ਪੰਮੂ ਢੋ ਢੋਈਏ ਪਰ ਅਸੀਂ ਲਾਉਣ ਪਰ ਅਖੀਰ ਵੱਲ ਕੰਮ ਚੱਲਦਾ ਹੋਇਆ ਬਾਈ। ਹਾਂ ਵੀ ਠੀਕ ਆ, ਲੱਗ ਗਿਆ ਲਸਣ? ਦੀਦੀ ਨੂੰ ਕਹਿ ਦੇ ਕਿ ਕਰ ਲੈ ਕੰਮ ਤੇਜ਼ ਤੇਜ਼।
ਤੇਜ਼ ਤੇਜ਼ ਕੰਮ ਕਰ। ਮੈਂ ਕੱਦੀ ਤਾਂ ਲੱਗੀ ਵੀ ਆ ਹੁਣ।
ਹੂੰ।
ਜਦੋਂ ਉਹਦੇ ਚਾਰ ਲਾਈਨਾਂ ਤੀਆਂ ਮੈਂ ਜੱਦੀ ਲੱਗੀ ਵੀ ਆ।
ਕਹਿ ਕਰ ਲੈ ਹੱਥ ਤੇਜ਼ ਚਲਾ ਲੈ ਕਹਿ ਦੇ।
ਤੇਜ਼ ਹੱਥ ਕਰ।
ਹਾਂ।
ਜੇ ਨਹੀਂ ਉਹ ਨਾ ਤੂੰ ਆ ਕੇ ਕੰਮ ਕਰ ਲੈ।
ਲੋ ਬਾਈ ਇੱਕ ਨਾ ਚੱਲੀ ਜਾਂਦੀ ਨੋਕ ਝੋਕ। ਲੋ ਭਾਈ ਨਿਬੜ ਗਿਆ ਕੰਮ, ਸਾਰਿਆਂ ਦੀਆਂ ਕੌਲੀਆਂ ਆ ਗਈਆਂ ਉਰੇ। ਪੰਮੂ ਲੱਗਾ ਕੈਸ਼ ਪੇਮੈਂਟ ਦੇਣ, ਜਿਨ੍ਹਾਂ ਦੀ ਦਿਹਾੜੀ ਕਿੰਨੀ ਕਿੰਨੀ ਹੈ। ਹਾਂ ਲੱਗਿਆ ਦਿਹਾੜੀ ਦੇਣ। ਲੈ ਭਾਈ ਕੈਸ਼ ਪੇਮੈਂਟ ਦੇਣ ਲੱਗਿਆ ਨਾਲ ਦੀ ਨਾਲ, ਕਹਿੰਦਾ ਜਿਹਨੇ ਜਿੰਨਾ ਕੰਮ ਕਰਿਆ ਓਨੇ ਪੈਸੇ ਲੈ ਲਓ। ਲੈ ਭਾਈ ਚਾਚੇ ਭਤੀਜੀ ਨੇ ਪਾਤਾ ਬੀਜ ਵਿੱਚ। ਹੁਣ ਜਾ ਲੈ ਜਾ ਕੌਲੀਆਂ ਫੜਾ ਦੇ ਮੈਨੂੰ ਬਟੂਆ। ਲੈ ਜਾ ਜਾ ਪਵਾ ਦੇ ਵਿੱਚ। ਆਹ ਦੇਖ ਲਓ ਕੌਲੀਆਂ ਕਿੱਥੇ ਕਿੱਥੇ ਕੰਮ ਆ ਲੱਗ ਗਿਆ ਇੱਧਰ ਬਾਈ। ਧਨੀਆ ਪਾਲਕ। ਹਾਂ ਹਾਂ ਵੀ ਜਿਹੜੀ ਕੈਂਚੀ ਹੋ ਗਿਆ। ਚੱਲ ਚਲੋ ਉਹਦੇ 'ਚ ਪਾਤਾ ਦੂਏ 'ਚ ਹੈ।
ਇਹ ਉਹ ਚੱਕ ਲੈ ਪੁੱਤ।
ਅੱਛਾ ਮੋਟਾ ਤਾਂ।
ਮੋੜਨਾ ਏ।
ਅੱਛਾ ਹੈਂ
ਮੋੜਨਾ ਏ। ਚੱਕੋ ਕੋਈ ਗੱਲ ਨਹੀਂ।
ਮਾਰੋ ਤੇ ਬਾਈ ਹੁਣ ਬੀਜੀਏ ਦੂਏ ਬੀਜ।
ਉੱਥੇ ਵਿਛਾ ਲਾ
ਆਹ ਦੇਖੋ ਸਾਰੇ ਪਏ ਆ ਟੋਟਲੀ, ਧਨੀਆ, ਮਟਰ।
ਸੋਏ, ਮੂਲੀ, ਠੀਕ ਨੀ?
ਇਹਦੇ ਵਿੱਚ ਦਿੱਤਾ ਵਾ ਏ।
ਲੈ ਮੇਥੇ ਚੱਲ ਪਏ ਰਹਿਣ ਦੇ, ਹੁਣ ਹਟ ਜਾ ਸਾਨੂੰ ਲਾਉਣ ਦੇ। ਚਲੋ thank you, Thank you.
ਸ਼ਲਗਮ।
ਸ਼ਲਗਮ, ਅੱਛਾ ਅੱਛਾ।
ਟਰਨਿਪ।
ਚਲੋ ਬਾਈ, ਬਾਕੀ ਉੱਧਰ ਬੀਜ ਪਏ ਆ, ਉੱਧਰ ਵੀ ਪਾਣੀ ਛੱਡਤਾ ਬਾਈ ਬਰਸੀਨ ਵਾਲੇ ਨੂੰ, ਦੇਖ ਲਓ। ਬਾ ਮਾਰ ਲਓ ਪੱਲੀ ਦੀ ਤੈਅ ਮਾਰ ਲਓ ਉਹਦੀ। ਠੀਕ ਹੈ ਜਸ਼ਨ, ਪਤਾ ਲੱਗ ਗਿਆ ਕਿਆ ਕਿਆ ਹੈ? ਅੱਛਾ, ਨੰਬਰ ਲਿਖੇ ਹੋਏ ਪੰਜਾਬੀ 'ਚ ਲਿਖੇ ਹੋਏ ਹੈ।
ਹੂੰ।
ਹਾਂ ਤਾਂ ਲੈ ਬਾਈ, ਆਹ ਸਿਸਟਮ ਠੀਕ ਹੈ, ਜਿੰਨੇ ਵਿੱਚ ਨੰਬਰ ਲਿਖੇ ਹੋਏ ਸਾਰੇ। ਫੜੀ ਮਾੜਾ ਜਿਹਾ। ਹਾਂ ਲਓ ਬਾਈ, ਜਿੰਨੇ ਬੀਜ ਆ ਸਾਰਿਆਂ ਦੇ ਨੰਬਰ ਲਿਖੇ ਹੋਏ ਵਿੱਚ, ਹਨਾ?
ਹਾਂਜੀ। ਸਬਜ਼ੀਆਂ ਦਾ ਵਧੀਆ ਝਾੜ ਲੈਣ ਲਈ ਆ ਸਾਵਧਾਨੀਆਂ ਲਿਖੀਆਂ ਹੋਈਆਂ।
ਠੀਕ ਆ, ਹੁਣ ਕੋਲ ਖੜ੍ਹ ਜਾ, ਸਾਨੂੰ ਦੱਸੀ ਜਾਈਂ ਕਿਹੜਾ ਬੀਜ ਆ। ਉਹ ਬਾਈ, ਹਾਂ ਬਾਈ,
ਪਾਪੇ, ਮੇਥੀ, ਪਾਲਕ, ਧਨੀਆ, ਮੇਥਾ ਇਹ ਕਤਾਰਾਂ ਵਿੱਚ ਲੱਗਣਾ ਹੈ ਨਾ?
ਹਾਂ ਆਹ ਕਤਾਰਾਂ 'ਚ ਲੱਗ ਰਿਹਾ ਤੇ ਦਿਖਦਾ।
ਹਾਂਜੀ, ਆ ਦੇਖੋ ਲਿਖਿਆ ਵਾ ਇਹਦੇ 'ਚ।
ਪੰਮੂ, ਆਹ ਬੰਬ ਕਿੱਥੇ ਵੱਜਿਆ ਹੈਂ?
ਇਹਦੇ 'ਚ ਲਿਖਿਆ ਵਾ ਉਹਦੇ ਸਾਹਮਣੇ ਵੀ ਕਤਾਰਾਂ ਵਿੱਚ।
ਅੱਛਾ, ਲੋ ਬਾਈ, ਜਸ਼ਨ ਨੇ ਪੜ੍ਹ ਲਿਆ, ਅਸੀਂ ਲਾਏ ਰਹੇ ਬਗੈਰ ਪੜ੍ਹੇ ਤੇ। ਹਾਂ ਪੰਮੂ, ਬੰਬ ਕਿੱਥੇ ਵੱਜਿਆ ਦਾ?
ਉੱਥੇ
ਤੈਂ ਕਦ ਚਲਾਉਣੇ ਆ?
ਪਾਪਾ ਜੀ,
ਦੀਵਾਲੀ ਨੂੰ? ਅੱਛਾ
ਗਾਜਰ, ਮੂਲੀ ਅਤੇ ਸ਼ਲਗਮ ਦੀ ਬਿਜਾਈ ਵੱਟਾਂ ਤੇ ਕਰਨੀ ਹੈ।
ਅੱਛਾ ਜੀ, ਠੀਕ ਹੈ, ਓਕੇ।
ਧਨੀਆ ਦੇ ਬੀਜ ਤੇ ਵਧੀਆ ਜੰਮ ਦੋ ਫਾੜ ਕਰਕੇ ਬੀਜੋ।
ਅੱਛਾ, ਛੇੜਨਾ।
ਧਨੀਆ ਦੇ ਬੀਜ ਦੇ ਵਧੀਆ ਜੰਮ ਲਈ ਬੀਜ ਨੂੰ ਦੋ ਫਾੜ ਕਰਕੇ ਬੀਜੋ।
ਠੀਕ ਹੈ,
ਬਰੋਕਲੀ ਅਤੇ ਚੀਨੀ ਸਰ੍ਹੋਂ ਦੀ ਪਨੀਰੀ ਬੈੱਡ ਤੇ ਲਾਈਨਾਂ ਵਿੱਚ ਬੀਜੋ। ਛਾਂ ਵਾਲੀ ਥਾਂ ਤੇ ਸਬਜ਼ੀ ਬੀਜਣ ਤੋਂ ਗੁਰੇਜ਼
ਓਕੇ। ਪੰਮੂ ਨੂੰ ਵੀ ਪੜ੍ਹਾਈ, ਪੰਮੂ
ਕੱਟ ਦੇ ਇਸ ਦੇ ਤਾਂ ਛਿੱਟਾ
ਕਰੋ।
ਨੂੰ ਪੜ੍ਹਾਈ।
ਇਹਨੂੰ ਨਹੀਂ ਆਉਂਦੀ ਆਜਾ ਪੜ੍ਹ। ਬਿਜਾਈ ਹਮੇਸ਼ਾ ਚੰਗੇ ਵੱਤਰ ਵਿੱਚ ਕਰੋ।
ਚਲੋ ਬਾਈ,
ਪਾਣੀ ਦੀ ਵਰਤੋਂ।
ਹਟ ਜਾਓ, ਲੜੋ ਨਾ, ਆਰਾਮ ਨਾਲ। ਲੋ ਬਾਈ, ਕੰਮ ਨਿਬੇੜ ਛੱਡਿਆ। ਅਖੀਰ ਦੇ ਵਿੱਚ ਲਸਣ ਉਹ ਲੱਗ ਰਿਹਾ, ਧਨੀਆ,
ਦੇਖ ਕਿੰਨਾ ਕੁ ਪਾਣੀ ਪੈਣਾ
ਪਾਲਕ, ਬਸ ਉਹਦੇ 10 ਮਿੰਟ ਹੋਰ ਚੱਲਣੀ ਹੈ।
ਚਲਾ ਲੈ ਇੱਧਰ ਨੂੰ ਮੜਾ ਜਿਹਾ।
ਠੀਕ ਨੀ? ਲੋ ਭਾਈ, ਵਿੱਚੋਂ ਵਿੱਚ ਆ ਗਏ ਬੇਲਰ ਵਾਲੇ ਵੀ, ਸਾਰਾ ਕੰਮ ਚੱਲੀ ਜਾਂਦਾ।
ਮਸ਼ੀਨ ਨਾ ਖਰਾਬ ਹੁੰਦੀ, ਅੱਜ ਇਹਨਾਂ ਨੇ ਚੱਕ ਲਿਆਣਾ।
ਅੱਛਾ, ਠੀਕ ਹੈ। ਲੋ ਬਾਈ, ਜਸਵੀਰ ਬਾਈ ਵਾਲੇ ਖੇਤ ਦੀ ਪਰਾਲੀ ਚੱਕ ਹੋ ਗਈ, ਸਾਡੇ ਵਾਲੀ ਉੱਧਰ ਰਹਿ ਗਈ ਤੀ ਬਾਈ ਬਣਨ ਤੇ ਮਸ਼ੀਨ ਖਰਾਬ ਹੋ ਗਈ ਤੀ। ਚਲੋ ਕੰਮ ਬਾਈ ਸਾਰਾ ਨਿਬੜ ਕੇ ਇਕੱਠਾ ਹੀ ਬਸ ਫਿਰ, ਔਰ ਤੇ ਇਕੱਠੀ ਬਹਾਈ ਕਰਕੇ ਇੱਕੋ ਦਿਨ ਸਾਰੀ ਕਣਕ ਬੀਜਣੀ ਹੈ, ਵੀ ਇੱਕੋ ਦਿਨ ਵਿਹਲੇ ਹੋਣਾ ਜਿੱਦਣ ਬੀਜਣੀ ਹੈ। ਲੈ ਅੱਜ ਜਸਵੀਰ ਬਾਈ ਵਾਲਾ ਖੇਤ ਬਾਈ ਕਰਤਾ ਇਹਨਾਂ ਨੇ ਸਾਫ਼। ਜਿਹੜੀ ਮਾੜੀ ਮੋਟੀ ਬਾਈ ਪਿੱਛੇ ਰਹਿ ਗਈ ਤੀ ਕੱਲ੍ਹ, ਆਹ ਗੁੱਜਰ ਬਾਈ ਮੈਂ ਕਿਹਾ ਲਿਆਇਆ ਤਾਂ ਢੇਰੀਆਂ ਲਾ ਕੇ, ਤਾਂ ਚਲੋ ਇਹਨੂੰ ਚੱਕ ਕੇ ਹੁਣ ਉਹ ਪਰਲੇ ਖੇਤ 'ਚ ਗੇਰ ਦਾਂਗੇ ਸਾਡੇ ਵਾਲੇ 'ਚ, ਵੀ ਉਹ ਬੇਲਰ 'ਚ ਇਕੱਠਾ ਬਣ ਜੂਗਾ। ਸਾਫ਼ ਸਫਾਈਆ ਪੂਰਾ ਕਰ ਦੇਣਾ ਬਾਈ, ਠੀਕ ਨੀ। ਆਹ ਬਾਈ ਮੋਟਰ ਦੀ ਸਫਾਈ ਕਰੀ ਤੀ, ਆਹ ਇੱਥੇ ਆ ਗੇਰ ਤਾਂ ਇਹ ਵੀ ਸੁੱਕੇ ਤੇ ਸਾਰਾ ਵਿੱਚ ਬਹਿ ਜਾਣਾ। ਇਹ ਤਾਂ ਚਲੋ ਛੋਟੇ ਛੋਟੇ ਬੂਟੇ ਜਿਹੇ ਹੀ ਹੈ। ਆਹ ਦੇਖੋ ਲੱਗ ਲੱਗ ਉਹ ਬੰਦਾ ਬਹਿ ਗਿਆ ਸਾਡਾ।
ਲਓ ਚੱਲੀ ਜਾਂਦੇ ਕੰਮ ਸਾਰੇ ਵਧੀਆ ਵਧੀਆ ਜੈਨ ਬਾਈ। ਬਸ ਕੰਮ ਚੱਲ ਪਏ, ਕੋਈ ਪਰਾਲੀ ਨੂੰ ਕੋਈ ਬਰਸੀਨ ਨੂੰ। ਆ ਬਰਸੀਨ ਵਾਲੇ 'ਚ ਵੀ ਪਾਣੀ ਲਾ ਕੇ ਬਾਈ ਨੇਤਰ ਬਾਈ ਰਹੀ ਬੀਜੂਗੇ ਹੁਣ ਪਾਣੀ ਸੁੱਕੇ ਤੇ। ਚਲੋ ਕੱਲਾ ਬੱਲਾ ਹੀ ਚੱਕੀ ਜਾਂਦਾ ਕੱਠ। ਲਓ ਬਾਈ ਦੀਵਾਲੀ ਕਰਕੇ ਘਰ ਵੀ ਸਾਰਾ ਸਾਫ ਸਫਾਈ ਚੱਲ ਰਿਹਾ, ਧੋਤਾ ਬਾਈ ਸਾਰਾ ਹੀ ਸਮਾਨ ਟੋਟਲੀ ਲੱਗਿਆ ਵਾ ਮਨ। ਹਾਂ ਬਾਈ ਲੱਗੇ ਵੇ ਕੰਮ, ਅਸੀਂ ਵੀ ਬਾਈ ਅੰਦਰ ਸਾਫ ਸਫਾਈ ਲੱਗੇ ਵੇ ਕਰਨ ਸਾਰੇ ਹੀ।
ਹਾਂਜੀ। ਹਾਂਜੀ। ਹਾਂਜੀ।
ਹਾਂ ਠੀਕ ਆ ਜੀ, ਤੇਰੀ ਵੀ ਸਾਈਕਲ ਹੀ ਧੋਤੀ। ਲਓ ਬਾਈ ਇੱਕ ਧੋ ਹੋ ਗਿਆ।
ਸਾਰਾ ਕੁਝ ਤਾਂ ਹੋ ਗਿਆ। ਹਾਂਜੀ।
ਆਹ ਦੇਖੋ ਬਾਈ ਇੱਧਰ ਸਾਰਾ ਸਮਾਨ, ਸਾਈਕਲਾਂ ਵੀ ਧੋ ਹੋ ਗਈਆਂ। ਦਾ ਦੀਵਾਲੀ ਦਾ ਤਿਉਹਾਰ ਇਹੋ ਜਿਹਾ ਹੁੰਦਾ ਹੈ ਨਾ ਵੀ ਬੰਦਾ ਸਾਰਾ ਕੁਝ ਧੋ ਦਿੰਦਾ ਹੈ। ਆਹ ਲਓ ਟਰੈਕਟਰ ਦਾ ਨੰਬਰ ਲੱਗਿਆ ਵਾ ਹੁਣ ਬਾਈ। ਅਮਨ ਬਾਈ ਇੱਧਰ ਲੱਗਿਆ ਵਾ, ਅਸੀਂ ਅੰਦਰ ਪਿਆਜ਼ ਲਿਆਂਦੇ ਵੀ ਤੇ ਜਿਹੜੇ ਪਿਆਜ਼ਾਂ ਦੀ ਸਫਾਈ ਪਰ ਉਹ ਵੀ ਕਿਹਾ ਸੀਗਾ ਹੱਥ ਜਾ ਫੇਰਦੀ ਇੱਕ ਗੱਲ, ਠੀਕ ਨੀ। ਹਲੋ ਹਾਂ ਬਾਈ ਠੀਕ ਆ ਪੰਮੂ, ਠੀਕ ਆ। ਪੰਮੂ ਦੀ ਸਾਈਕਲ ਵੀ ਧੋ ਹੋ ਗਈ ਬਾਈ, ਆ ਦੇਖੋ। ਹਾਂ
ਪੰਮੂ ਆਪਣੇ ਫੇਵਰੇਟ ਕਲਰ ਤੇ ਲੈ ਕੇ ਆਇਆ ਹੈ ਗ੍ਰੀਨ।
ਅੱਛਾ ਬਾਈ ਸਾਰੀਆਂ ਸਾਈਕਲਾਂ ਧੋਤੀਆਂ ਅੱਜ, ਸਾਰਿਆਂ ਦਾ ਨੰਬਰ ਆ।
ਹਾਂਜੀ।
ਉਹ ਸਾਈਕਲ ਵੀ ਧੋਣਾ ਹੈ, ਧੋ ਹੋ ਗਿਆ, ਧੋ ਹੋਣਾ ਉਹ ਸਾਈਕਲ ਧੋ ਹੋਣਾ ਬਾਈ, ਇਹਦੀ ਪੁਰਾਣੀ ਸਾਈਕਲ ਵੀ ਧੋ।
ਉਹ ਤੋਂ ਹੁਣ
ਓਏ ਖੜੀ ਰਹਿ, ਧੁੱਪ ਚ ਨੂੰ ਕਰ ਦੇ ਜਾ ਮਾੜੀ ਜੀ, ਚੱਲ ਚੱਲ ਨਾ ਭਾਈ। ਬਾਕੀ ਬਾਈ ਚੱਲੀ ਜਾਂਦਾ ਕੰਮ। ਚਲੋ ਮਹਾਰਾਜ ਬਾਈ ਇੱਕਣਾ ਹੀ ਸਾਰਿਆਂ ਨੂੰ ਦੀਵਾਲੀ ਲਿਆਵੇ ਖੁਸ਼ੀਆਂ ਭਰੀ, ਠੀਕ ਨੀ। ਆ ਲਓ ਸਾਰੇ ਧੋ ਕੇ ਬਾਈ ਹੁਣ ਧੁੱਪਾਂ 'ਚ ਖੜਨੇ ਆ, ਗੱਡੀ ਵੀ ਧੋ ਹੋ ਗਈ ਬਾਬੇ ਸਾਰੇ ਬਾਈ ਅੰਦਰ ਲੱਗ ਜਾਣੇ ਟੋਟਲੀ। ਹੈਂ ਪੰਮੂ ਦਾ ਸਾਈਕਲ ਰਹਿ ਗਿਆ ਬੜਾ ਬਾਬੇ ਦਾ ਇੱਕ ਕਹਿੰਦਾ ਬਾ ਠੀਕ ਆ। ਇਹ ਵੀ ਟਰੈਕਟਰ ਵੀ ਧੁੱਪਾਂ 'ਚ ਖੜਾਉਣਾ ਇੱਕ ਗੇਲਾ, ਧੁੱਪਾਂ 'ਚ ਖੜਾਉਣਾ ਮਾੜਾ ਜਿਹਾ, ਸਾਰਾ ਸੁੱਕ ਜੂਗਾ ਤਾਰਾਂ ਤੂਰਾਂ ਨੂੰ ਜਿਹੜਾ ਪਾਣੀ ਲੱਗਿਆ ਵਾ ਨਾ ਧੁੱਪਾਂ। ਹੈਂ ਬਸ ਸਮਾਨ ਇੱਧਰ ਲਾ ਦੇਣਾ ਬਸ, 10.5 ਮਿੰਟ ਲੱਗਣੇ ਹੋਰ, ਠੀਕ ਨੇ। ਲੋ ਭਾਈ ਦੋ ਸਮਾਨ ਹੋਰ ਰਹਿੰਦੇ ਹਾਲੇ। ਕਾ ਬਾਈ ਬੋਲਟ ਖੜਾ ਹਾਲੇ, ਇੱਕ ਉਹ ਖੜਾ ਬਾਈ ਦੇਖ ਲਓ, ਲੈ ਜਾਊਂਗਾ ਮੈਂ ਇਹ ਤਾਂ ਇੱਥੇ ਹੀ ਪਾਣੀ ਮਾਰਨਾ ਪੈਣਾ ਹੈ। ਠੀਕ ਹੈ ਜਸ਼ਨ।
ਇੱਕ ਕੰਮ ਵੀ।
ਲੋ ਬਾਈ ਇੱਧਰ ਲੱਗੇ ਪਏ ਸੀ ਸਾਫ ਸਫਾਈਆ ਕਰਨ ਸਾਰੇ ਹੀ ਆ ਬਾਈ। ਇੱਕ ਗੱਲਾਂ ਪਿਆਜ਼ਾਂ ਨੂੰ ਹੱਥ ਫਿਰ ਗਿਆ ਬਾਈ। ਪਿਆਜ਼ ਦੇਖ ਲਓ ਇੰਨੇ ਵਧੀਆ ਜਸ਼ਨ ਨਿਕਲੇ, 1 ਕਿੱਲੋ ਪਿਆਜ਼ ਵੀ ਨਹੀਂ ਖਰਾਬ ਹੋਏ ਬਾਈ ਹੁਣ ਤੱਕ।
ਹਾਂਜੀ। ਹਾਂਜੀ।
ਮਹੀਨਾ ਹੋ ਗਿਆ ਕੱਟਿਆ ਇਹਨੂੰ, ਇੰਨੇ ਕੁ ਰਹਿ ਗਏ, 25 ਕੁ ਕਿੱਲੋ ਲੱਗ ਗਏ, 25 ਰਹਿ ਗਿਆ। ਦੇਖ ਲਓ ਬਾਈ ਸਾਰਾ ਅਸੀਂ ਬਾਈ ਧਾਨ ਰੱਖੇ ਜਿਹੜੇ ਘਰ ਨੂੰ ਆ ਪਏ ਆ, ਠੀਕ ਨੀ। ਟੋਟਲੀ ਵੀ ਉਹ ਕਣਕ ਦਾ ਬੀਜ ਆਇਆ ਪਿਆ, ਸਾਰਾ ਸਮਾਨ ਬਾਈ ਸਟੋਰ 'ਚ ਹੋਈ ਜਾਂਦਾ। ਆ ਜਾੜੀ ਰਾਜਾ, ਚਾਚੇ ਨੇ ਤੈਨੂੰ ਭਿਓ ਦੇਣਾ।
ਲੈ ਬਾਈ ਚਾਚਾ ਵੀ।
ਛਿੱਟੇ ਖਾਂਦਾ ਫਿਰਦਾ।
ਹੈਂ?
ਛਿੱਟੇ ਖਾਂਦਾ ਫਿਰਦਾ ਰਿਹਾ।
ਬਸ ਜਸ਼ਨ, ਨਹੀਂ ਤਾਂ ਬਾਅਦ ਤੇਰੇ ਬੂਟਿਆਂ ਦਾ ਕੰਮ ਚੱਲ ਪੈਣਾ ਆਪਾਂ ਨੇ। ਇਹਨਾਂ ਨੂੰ ਵੀ ਐਨ ਧੋ ਦੇਣਾ ਇੱਕ ਗੇਲਾ, ਠੀਕ ਆ? ਉਹ ਦੇ ਲੋ ਬਾਈ, ਐਡੀ ਪੰਡ ਸਾਡੀ ਕੂੜੇ ਦੀ ਹੋ ਗਈ, ਸਮਝ ਲਓ। ਕੂੜਾ ਨਹੀਂ, ਪੁਰਾਣੇ ਕੱਪੜੇ ਕੁੱਪੜੇ ਜਿਹੇ ਜਿਹੜੇ ਸਾਰਾ ਮਕਾਨ ਸਾਫ਼ ਕਰਕੇ ਹਰਜੀਤ ਨੇ ਇੱਕ ਜਗ੍ਹਾ ਕਰਤੇ ਤੇ ਵੀ ਇਹਨਾਂ ਦਾ ਵੀ ਨਿਪਟਾਰਾ ਕਰ ਦੇਣਾ। ਚਲੋ ਬਾਕੀ ਲੱਗੇ ਵੇ ਆ। ਇੱਕ ਨਾ ਬਾਈ ਦੀਵਾਲੀ ਦਾ ਚਾਅ ਜਿਹੜਾ ਸਾਰਿਆਂ ਨੂੰ ਹੁੰਦਾ ਹੈ, ਠੀਕ ਨੀ? ਸਾਰਿਆਂ ਦੇ ਘਰ ਇੱਕਣਾ ਹੀ ਧੋ ਹੋਣ ਲੱਗਿਆ ਵਾ ਸਮਾਨ। ਚਲੋ ਖੇਤਾਂ ਤੇ ਬਾਅਦ ਆ ਕੇ ਸਾਡਾ ਇਹ ਕੰਮ ਵੀ ਹੋ ਗਿਆ, ਠੀਕ ਨੀ? ਲਸਣ ਵੀ ਲੱਗ ਗਿਆ ਅੱਜ, ਕਾਫੀ ਕੰਮ ਹੋ ਗਏ। ਪਾਪਾ ਜੀ ਚਲੇ ਗਏ, ਉਹਨਾਂ ਦਾ ਆੜੀ ਆਇਆ ਤਾਂ ਰੋਪੜ ਰਾਪੜ ਗਏ ਹੋਣੇ ਉਹ ਵੀ, ਠੀਕ ਨੀ? ਹਾਂ ਬਾਈ, ਧੋਤੇ ਤੇ ਤਾਂ ਨਾ ਐਂ ਲੱਗਦਾ ਜਿੱਕਣਾ ਪਤਾ ਨਹੀਂ ਕਿਆ ਹੁੰਦਾ ਟਰੈਕਟਰ। ਦੇਖ ਲਓ, ਨਵਾਂ ਹੀ ਲੱਗਦਾ ਲੈ। ਠੀਕ ਨੀ? ਆਹ ਦੇਖੋ। ਬਾਕੀ ਬਾਈ ਆਹ ਚੀਜ਼ ਵਧੀਆ ਹੈ ਧੋਣ ਵਾਲੀ ਵੀ। ਬਾਕੀ ਬਾਈ ਅਸੀਂ ਬਹੁਤ, ਸਾਨੂੰ ਇਹ ਮਹਾਰਾਜ ਨੇ ਚੀਜ਼ਾਂ ਬਖਸ਼ੀਆਂ, ਮਿਹਨਤ ਨਾਲ ਲੱਤੀਆਂ ਵੀ ਅਸੀਂ ਕਦੇ ਲਿਬੜਨ ਨਹੀਂ ਦਿੱਤੀਆਂ ਹੈਗੀਆਂ। ਗੱਡੀ ਵੀ ਤੁਸੀਂ ਦੇਖਦੇ ਹੀ ਆ ਵੀ ਹੁਣ ਇੱਥੇ ਲਾਉਣੀ ਆ, ਤਰਪਾਲ ਪਾ ਕੇ ਲਾਉਂਦੇ ਆ, ਕਦੇ ਵੀ ਖੜਾਉਂਦੇ ਅਸੀਂ, ਠੀਕ ਨੀ? ਜਾਣੀ ਚੀਜ਼ਾਂ ਸਾਨੂੰ ਜਾਨ ਤੋਂ ਪਿਆਰੀਆਂ। ਚਮਕਦਾ ਬਾਈ ਐਨ। ਚਲੋ ਕੰਮ ਸ਼ੁਰੂ ਹੋ ਜਾਣਾ, 3-4 ਦਿਨ ਤੱਕ ਵਹਾਈ ਸ਼ੁਰੂ ਕਣਕ ਦੀ, ਜਾਣੀ ਫਿਰ ਵੀ ਦੀਵਾਲੀ ਕਰਕੇ ਧੋਣਾ ਜ਼ਰੂਰੀ ਆ। ਹਾਂ ਵੀ ਜਸ਼ਨ, ਲੱਗੀ ਆਪਾਂ ਆਪਣੇ ਕੰਮ ਪੁੱਤ?
ਹਾਂਜੀ, ਚਲੋ।
ਠੀਕ ਨੀ? ਜਸ਼ਨ ਬਾਈ ਝਾੜੂ ਜਿਹਾ ਲਾਉਂਦੀ ਸੀ, ਮੈਂ ਸਾਫ਼ ਸਫਾਈ, ਪਰ ਕੌਫ ਵੜ ਗਿਆ ਉੱਧਰ। ਚਲੋ ਲੋ ਬਾਈ, ਸਾਰਾ ਕੁਛ ਧੋਣ ਤੋਂ ਬਾਅਦ ਲੱਗ ਗਿਆ ਆਪਣਾ ਟਿਕਾਣੇ ਐਨ। ਲੋ ਗੱਡੀ ਵੀ, ਮੋਟਰਸਾਈਕਲ ਵੀ ਬਾਈ, ਸਾਰਾ ਕੁਛ ਧੋ ਛੱਡਿਆ। ਤੇ ਬਾਈ ਬੂਟਿਆਂ 'ਚ ਵੀ ਪਾਣੀ, ਤੇ ਆਹ ਰੱਸੀ ਬਾਈ ਇਹ ਵੀ ਧੋਤੀ। ਹਾਂ ਬਾਈ, ਜਸ਼ਨ ਉੱਧਰ ਖੜੀ ਹੈ ਬਾਈ। ਠੀਕ ਆ, ਨਿਬੇੜਤਾ ਬਾਈ ਸਾਰਾ ਕੰਮ।
ਹਾਂਜੀ।
2 ਵੱਜ ਗਏ ਸਾਨੂੰ। ਅਸੀਂ ਬਾਈ ਪਹਿਲਾਂ ਖੇਤਾਂ 'ਚ ਵੀ ਕੰਮ ਕਰਿਆ, ਤੁਸੀਂ ਦੇਖਿਆ। ਬਾਕੀ ਆ ਕੇ ਘਰ ਘੰਟਾ, ਬਾਕੀ ਅਮਨ ਬਾਈ ਧੋ ਕੇ ਸਾਰਾ ਕੁਛ ਆਪਣਾ ਮੋਟਰਸਾਈਕਲ ਲੈ ਕੇ ਉਹ ਵੀ ਲੰਘ ਗਿਆ। ਤੇ ਹੁਣ ਬਾਈ ਕੱਲ੍ਹ ਨੂੰ ਜਸ਼ਨ ਦੀਵਾਲੀ ਮਨਾਵਾਂਗੇ, ਹਨਾ?
ਹਾਂਜੀ।
21 ਤਰੀਕ ਨੂੰ।
ਹਾਂਜੀ।
21 ਅਕਤੂਬਰ ਨੂੰ ਬਾਈ ਦੀਵਾਲੀ ਮਨਾਵਾਂਗੇ ਐਨ ਪੂਰੀ ਟੌਰ ਦੀ। ਵੀ ਆਪਣੇ ਸਾਜਰੇ ਜਿਹੜੇ ਕੰਮ ਕਰਨੇ ਉਹ ਕਰਕੇ ਵੀ ਧੋ ਧੋਈਏ ਦਾ ਤਾਂ ਇੱਕ ਰੋਟਾਵੇਟਰ ਰਹਿ ਗਿਆ ਉੱਧਰ ਤੇ ਹਲ ਸੁਹਾਗਾ ਰਹਿ ਗਿਆ, ਉਹਨਾਂ ਦਾ ਕੱਲ੍ਹ ਨੂੰ ਨੰਬਰ ਲਾ ਦਾਂਗੇ। ਜਿਹੜੇ ਘਰ ਨਹੀਂ ਆਉਣੇ ਬਾਈ, ਉਹ ਖੇਤ 'ਚ ਧੋਣੇ ਆ ਉੱਥੇ ਹੀ। ਜਿਹੜੇ ਘਰ ਆ ਗਏ ਤੇ ਆਹ ਸੰਦ ਸਦੇੜਾ, ਬਾਕੀ ਬਾਈ ਸਾਈਕਲੀਆਂ ਸੁਕਲੀਆਂ ਸਭ ਦੀਵਾਲੀ ਕਰਕੇ ਦੇਖੋ ਬਾਈ ਸਾਰਾ ਕੁਛ ਚੱਲੀ ਜਾਂਦਾ।
ਹਾਂਜੀ।
ਬਾਕੀ ਲੜੀਆਂ ਵੀ ਲਾਈਆਂ ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ, ਨਾਲ ਦੀ ਨਾਲ ਬਣੇ ਰਹੋ ਤੁਸੀਂ। ਚਲੋ ਜੀ।